ਆਪਾਂ ਪਿਛਲੇ ਸਾਲ ਤੇ ਕਰਤਾ ਸੀਗਾ। ਜਿਹੜਾ ਹਾਈਡ੍ਰੋਲਿਕ ਤੇਲ ਹੈ ਉਹ ਮਤਲਬ ਮਸ਼ੀਨ ਚੋਂ ਹੀ ਦੇਤਾ ਸੀਗਾ ਅਸੀਂ, ਪੰਪ ਪੰਪ ਲਾ ਕੇ।
ਠੀਕ ਹੈ। ਠੀਕ ਹੈ, ਟਰੈਕਟਰ ਤੋਂ ਅਲੱਗ ਹੀ ਕਰਤਾ।
ਹਾਂ, ਟਰੈਕਟਰ ਤੋਂ ਅਲੱਗ ਕਰਤਾ ਜੀ। ਮਸ਼ੀਨ ਅਟੈਚਮੈਂਟ ਲਈ ਬਸ ਸਿਰਫ ਆਪਾਂ ਲਿੰਕ ਹੀ ਪਾਉਣੀ ਹੈ ਜੀ।
ਠੀਕ ਹੈ,
ਸਾਰਾ ਡਿਸਟ੍ਰੀਬਿਊਟਰ ਵੀ ਮਸ਼ੀਨ ਦੇ ਵਿੱਚ ਹੀ ਐਡਜਸਟ ਕਰ ਵਿੱਚ ਹੀ ਕਰਤਾ ਜੀ।
ਵਿੱਚ ਹੀ ਕਰਤਾ ਐਡਜਸਟਮੈਂਟ ਸਾਰਾ ਕੁਝ, ਵੀ ਮਤਲਬ ਕਿ ਟਰੈ- ਟਰੈਕਟਰ ਦਾ ਜੂੜ ਵੜਤਾ ਵੀ ਪਹਿਲਾਂ ਕਿ ਵਿੱਚ ਕਹਿੰਦੇ ਤੇਲ ਭਰੀ।
ਹਾਂਜੀ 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 ਜੇ ਹਾਂਜੀ, ਪਹਿਲਾਂ ਇੱਥੇ ਦੋ ਸਾਲ ਪਹਿਲਾਂ ਮੋਟਰ ਚਲਾਈ ਸੀਗੀ ਜੀ।
ਹਾਂ, ਠੀਕ ਹੈ ਜੀ।
ਮੋਟਰ ਦੀ ਸਪੀਡ ਜ਼ਿਆਦਾ ਹੋਣ ਕਰਕੇ ਡਰਾਈਵਰ ਉਲਝ ਜਾਂਦਾ ਸੀ ਜਦੋਂ ਚਾਰਾਂ ਨੇੜੇ ਦੂਰ ਦੂਰ ਨੇੜੇ ਕਰਦਾ।
ਉਲਝ ਜਾਂਦਾ ਸੀਗਾ, ਆਹ ਉਹ ਛੇਤੀ ਐ ਮਾਰਦਾ ਸੀ
ਹਾਂਜੀ, ਹੁਣ ਜੈਕ ਦੀ ਉਹੋ ਜਿਹੀ ਸਪੀਡ ਕੀਤੀ ਹੋਈ ਹੈ ਜੀ, ਆਰਾਮ ਨਾਲ ਆਪਾਂ ਮਤਲਬ।
ਆਰਾਮ ਨਾਲ। ਲੈ ਵੀ ਮਿੱਤਰੋ, ਜੱਸੇ ਕੋਲੇ ਖੜਿਆ ਬਾਈ ਕੋਲੇ, ਮਾਣੂਕੇ ਵਾਲੇ ਕੋਲੇ, ਤੇ ਬਾਈ ਨੇ ਇੰਪਲੀਮੈਂਟ ਪਹਿਲਾਂ ਵੀ ਬਣ- ਬਣਾਉਂਦਾ, ਪੂਰੇ ਮਸ਼ਹੂਰ ਆ। ਚਾਰ ਉਹ ਵਾਲੀ ਮਸ਼ੀਨ ਆ ਜੀ, ਮੱਕੀ ਦੇ ਸੈਲ ਜਾਈ ਹੈ ਨਾ ਬਾਈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਪਿੰਡ ਮਾਣੂਕੇ ਹੈ ਨਾ ਜੀ?
ਹਾਂਜੀ, ਮਾਣੂਕੇ ਗੱਲ ਜੀ।
ਠੀਕ ਆ। ਤੇ ਆਪਣਾ ਇਹ ਕਦੋਂ ਕਦਾ ਕੰਮ ਚੱਲਦਾ ਜੀ ਆਪਣਾ ਜੀ ਸਾਈਨਿੰਗ ਮਸ਼ੀਨ ਦਾ?
ਮਸ਼ੀਨ ਤੋਂ ਤਾਂ ਅਸੀਂ ਪੰਜ ਸਾਲ ਦੇ ਮਤਲਬ ਕੰਮ ਕਰ ਰਹੇ ਹਾਂ।
ਪੰਜ ਸਾਲਾਂ ਤੋਂ ਚੱਲਦਾ ਜੀ ਕੰਮ।
ਹਾਂਜੀ ਹਾਂਜੀ
ਠੀਕ ਹੈ, ਪੰਜਾਬ ਐਗਰੀ ਵਰਕਸ ਦੇ ਨਾਂ ਤੋਂ।
ਹਾਂਜੀ ਜੀ, ਐਗਰੀਕਲਚਰ ਵਰਕਸ।
ਠੀਕ ਹੈ ਜੀ। ਤੇ ਤਾਂ ਮੈਂ ਦੇਖੀ ਨਾ ਮਸ਼ੀਨ ਤੇ ਆਹ ਚੀਜ਼ ਤੁਸੀਂ ਨਵਾਂ ਲਾਇਆ ਟਾਇਰਾਂ ਵਾਲਾ ਹੈ ਨਾ ਸਿਸਟਮ ਜੀ, ਇਹ ਕਾਸ ਤੋਂ ਲਾਇਆ ਜੀ, ਕਿਵੇਂ ਜੀ?
ਹਾਂਜੀ ਹਾਂਜੀ। ਇਹ ਟਾਇਰਾਂ ਦਾ ਜੀ ਜਿਵੇਂ ਲੈਫਟ ਤੇ ਜ਼ਿਆਦਾ ਅਸਰ ਪੈਂਦਾ, ਜਿਵੇਂ ਮਸ਼ੀਨਾਂ ਭਾਰੀਆਂ ਆ।
ਟਰੈਕਟਰ ਦੇ।
ਹਾਂਜੀ, ਟਰੈਕਟਰ ਤੇ।
ਠੀਕ ਹੈ।
ਉਹਦੇ 'ਚ ਜਿਵੇਂ ਜ਼ਮੀਨ 'ਚ ਵੀ ਆਪਾਂ ਜਦੋਂ ਕਟਾਈ ਕਰਦੇ ਹਾਂ ਮੱਕੀ ਦੀ, ਉਦੋਂ ਇਹਦਾ ਸਹਾਰਾ ਲਿਆ ਜਾਂਦਾ ਜੀ।
ਹਾਂ, ਸਾਰਾ ਲੈ- ਪੂਰਾ ਮਿਲ ਜਾਂਦਾ ਗਾ।
ਹਾਂਜੀ, ਜੇ ਰਸਤੇ 'ਚ ਵੀ ਕੋਈ ਦਿੱਕਤ ਆ ਜੇ, ਮਤਲਬ ਕੋਈ ਅਣਜਾਣ ਬੰਦਾ ਬਹਿ ਜੇ, ਤਾਂ ਉਹ ਟਾਇਰ ਉਹਨੇ ਡਾਊਨ ਕੀਤੇ ਜਾਂਦੇ, ਮਸ਼ੀਨ ਥੱਲੇ ਵੱਜਦੀ ਨਹੀਂ ਜੀ।
ਠੀਕ ਹੈ, ਮਸ਼ੀਨ ਥੱਲੇ ਨਹੀਂ ਵੱਜਦੀ।
ਨਹੀਂ ਵੱਜਦੀ।
ਠੀਕ ਹੈ। ਲੈ ਮਿੱਤਰੋ, ਪੂਰੀ ਵਧੀਆ ਸਹੂਲਤ ਦੇਤੀ ਪੰਜਾਬ ਐਗਰੋ ਵਾਲਿਆਂ ਨੇ, ਮਾਣੂਕੇ ਗਿੱਲ ਵਾਲੇ ਵੀਰ ਨੇ। ਤੇ ਪੰਜ ਛੇ ਸਾਲਾਂ ਤੋਂ ਕੰਮ ਆ ਜਿਹੜਾ ਬਾਈਆਂ ਦਾ ਪੂਰਾ ਵਧੀਆ ਚੱਲਦਾ ਨਹੀਂ। ਤੇ ਬਾਕੀ ਇੱਕ ਹੋਰ ਤੁਸੀਂ ਦੱਸ ਰਹੇ ਵੀ ਤੇਲ ਵਾਲਾ ਕੰਮ, ਉਹ ਆਪਾਂ ਨੇ ਸਪੈਸ਼ਲ ਕਰਤਾ।
ਹਾਂਜੀ, ਇਹ ਆਪਾਂ ਪਿਛਲੇ ਸਾਲ ਤੇ ਕਰਤਾ ਸੀਗਾ। ਜਿਹੜਾ ਹਾਈਡ੍ਰੋਲਿਕ ਤੇਲ ਹੈ ਉਹ ਮਤਲਬ ਮਸ਼ੀਨ 'ਚੋਂ ਹੀ ਦੇਤਾ ਸੀਗਾ ਅਸੀਂ, ਪੰਪ ਪੰਪ ਲਾ ਕੇ।
ਠੀਕ ਹੈ। ਠੀਕ ਹੈ, ਟਰੈਕਟਰ ਤੋਂ ਅਲੱਗ ਹੀ ਕਰਤਾ।
ਹਾਂ, ਟਰੈਕਟਰ ਤੋਂ ਅਲੱਗ ਕਰਤਾ ਜੀ। ਮਸ਼ੀਨ ਅਟੈਚਮੈਂਟ ਲਈ ਬਸ ਸਿਰਫ ਆਪਾਂ ਲਿੰਕ ਹੀ ਪਾਉਣੀ ਹੈ ਜੀ।
ਠੀਕ ਹੈ,
ਸਾਰਾ ਡਿਸਟ੍ਰੀਬਿਊਟਰ ਵੀ ਮਸ਼ੀਨ ਦੇ ਵਿੱਚ ਹੀ ਐਡਜਸਟ ਕਰ ਵਿੱਚ ਹੀ ਕਰਤਾ ਜੀ।
ਵਿੱਚ ਹੀ ਕਰਤਾ ਐਡਜਸਟਮੈਂਟ ਸਾਰਾ ਕੁਝ, ਵੀ ਮਤਲਬ ਕਿ ਟਰੈ- ਟਰੈਕਟਰ ਦਾ ਜੂੜ ਵੜਤਾ ਵੀ ਪਹਿਲਾਂ ਕਿ ਵਿੱਚ ਕਹਿੰਦੇ ਤੇਲ ਬ੍ਰੇਕਾਂ ਵਾਲਾ।
ਹਾਂਜੀ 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 ਹਾਂਜੀ। ਜਿਵੇਂ ਜੀ ਹੁਣ ਇਹ 'ਚ ਪੰਜ ਲੀਟਰ ਤੇਲ ਪੈਂਦਾ ਜੀ, ਇਹਦੇ ਨਾਲ ਸਾਰੀ ਮਸ਼ੀਨ ਡਰਾਈਵ ਹੋਈ ਜਾਂਦੀ ਆ।
ਠੀਕ, ਸਾਰੀ ਡਰਾਈਵ ਹੋ ਜਾਂਦੀ ਆ।
ਪੈਪ ਪੱਟ, ਕਈ ਵਾਰ ਪੈਪ ਪਾੜ ਜਾਂਦੀ ਆ, ਟਰੈਕਟਰ ਦਾ ਜ਼ਿਆਦਾ ਤੇਲ ਡੁੱਲ ਜਾਂਦਾ ਜੀ।
ਹਾਂ, ਠੀਕ ਆ, ਉਹ ਮਤਲਬ ਕਿ ਆ ਕੰਮ ਅਲੱਗ ਹੀ ਕਰਤਾ, ਕੱਲੀਆਂ ਲਿੰਕਾਂ ਹੀ ਪਾਉਣੀਆਂ ਨੇ।
ਹਾਂਜੀ, ਉਹ ਅਲੱਗ ਕਰ। ਹਾਂਜੀ ਹਾਂਜੀ।
ਠੀਕ ਆ। ਤੇ ਇੱਧਰ ਆਪਣਾ ਹੋਰ ਜੀ ਦੱਸੋ ਮਾੜਾ ਜਿਹਾ ਕਿ ਇੱਧਰ ਤੇ।
ਇੱਧਰ ਆਪਣੇ ਬਲੇਡ ਦੋਨਾਂ ਤਰ੍ਹਾਂ ਦੇ ਮਿਲ ਜਾਂਦੇ ਆ ਜੀ।
ਠੀਕ ਆ,
ਜਿਵੇਂ ਇਹ ਕਲਾਸ ਟਾਈਪ ਦੂਸਰੇ ਬਲੇਡ ਪਾਏ ਵੇ ਆ, ਤਿੰਨ ਐਮ ਮੋਟੇ ਹੁੰਦੇ ਆ, ਇਹ 'ਚ ਕਟਰ ਵੀ ਲੱਗ ਜਾਂਦਾ ਜੀ, ਪਰ ਜ਼ਿਆਦਾ ਕਾਮਯਾਬ ਇਹੀ ਹੈ ਜੀ।
ਓਕੇ, ਠੀਕ ਹੈ ਜੀ। ਕਟਰ ਵੀ ਲੱਗ ਜਾਂਦਾ ਕਾ, ਜ਼ਿਆਦਾ ਕਾਮਯਾਬ ਇਹ ਚੀਜ਼ਾਂ ਨੇ।
ਹਾਂ ਹਾਂਜੀ, ਉਪਲਬਧ ਦੋਨੇ ਚੀਜ਼ਾਂ ਆਪਣੇ ਕੋਲੇ, ਉਹ ਵੀ ਲਵਾ ਸਕਦੇ ਜੇ ਕੋਈ ਚਾਹੋ।
ਠੀਕ ਆ, ਠੀਕ ਆ। ਤੇ ਇੱਕ ਆਪਣੇ ਵੀ ਉਹ ਦੇਖ ਲਿਆ ਸਪੈਸ਼ਲ ਤੁਸੀਂ ਨਾ ਜੈਕ ਲਾਇਆ ਤਾਂ ਉੱਪਰ ਹੀ।
ਹਾਂਜੀ, ਪਹਿਲਾਂ ਇੱਥੇ ਦੋ ਸਾਲ ਪਹਿਲਾਂ ਮੋਟਰ ਚਲਾਈ ਸੀਗੀ ਜੀ।
ਹਾਂ, ਠੀਕ ਹੈ ਜੀ।
ਮੋਟਰ ਦੀ ਸਪੀਡ ਜ਼ਿਆਦਾ ਹੋਣ ਕਰਕੇ ਡਰਾਈਵਰ ਉਲਝ ਜਾਂਦਾ ਸੀ ਜਦੋਂ ਚਾਰਾਂ ਨੇੜੇ ਦੂਰ ਦੂਰ ਨੇੜੇ ਕਰਦਾ।
ਉਲਝ ਜਾਂਦਾ ਸੀਗਾ, ਆਹ ਉਹ ਛੇਤੀ ਐ ਮਾਰਦਾ ਸੀ
ਹਾਂਜੀ, ਹੁਣ ਜੈਕ ਦੀ ਉਹੋ ਜਿਹੀ ਸਪੀਡ ਕੀਤੀ ਹੋਈ ਹੈ ਜੀ, ਆਰਾਮ ਨਾਲ ਆਪਾਂ ਮਤਲਬ।
ਆਰਾਮ ਨਾਲ, ਬੰਦੇ ਨੂੰ ਟਰਾਲੀ ਚੜ੍ਹਨ ਦੀ ਲੋੜ ਹੀ ਨਹੀਂ।
ਨਹੀਂ, ਹੁਣ ਨਹੀਂ ਚੜ੍ਹਨ ਦੀ ਲੋੜ ਜੀ।
ਠੀਕ ਹੈ, ਇੱਥੇ ਬੈਠਾ ਇਕੱਲੇ ਹੱਥ ਨਾਲ ਬੰਦਾ ਤੇ ਸੰਭਾਲੀ ਜਾਂਦਾ ਟਰਾਲੀ।
ਹਾਂਜੀ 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 ਹਾਂਜੀ।
ਠੀਕ ਹੈ, ਬਾਕੀ ਤੁਸੀਂ ਦੱਸ ਦਿਓ ਜੀ।
ਬਸ ਬਾਈ ਜੀ, ਮੇਨ ਗੱਲ ਤਾਂ ਇਹ ਹੈ ਵੀ ਆਪਾਂ ਇਹਨੂੰ ਮਸ਼ੀਨ ਨੂੰ ਸਾਰੀ ਨੂੰ ਟਰੈਕਟਰ ਮਾਊਂਟਡ ਨਹੀਂ ਕੀਤਾ, ਆਪਰੇਟਰ ਮਾਊਂਟਡ ਕਰਤਾ।
ਠੀਕ ਹੈ, ਓਕੇ,
ਮਤਲਬ ਕਿ ਸਾਰਾ ਕੰਮ ਆਪਰੇਟਰ ਦੇ ਹੱਥ 'ਚ ਹੈ।
ਆਪਰੇਟਰ ਦੇ ਹੱਥ 'ਚ ਕਰਤਾ।
ਹਾਂ, ਇੱਕ ਬੰਦੇ ਦੀ ਬਚਤ ਤਾਂ ਸਿੱਧੀ ਸਿੱਧੀ ਹੋ ਗਈ ਵੀ ਜਿਹੜਾ ਆਪਾਂ ਅੱਗੇ ਟਰਾਲੀਆਂ 'ਚ ਚੜ੍ਹ ਕੇ ਮਤਲਬ ਬੰਦੇ ਨੇ ਚਾਰ ਠੀਕ ਕਰਤਾ, ਉਹ ਬੰਦਾ ਕਦੇ ਪਰਨਾਲਾ ਥੱਲੇ ਕਰ ਲਓ, ਕਦੇ ਉੱਤੇ ਕਰ ਲਓ, ਉਹ ਸਾਰਾ ਕੁਝ ਆਪਾਂ ਹਾਈਡ੍ਰੋਲਿਕ ਕਰਤਾ।
ਠੀਕ, ਹਾਂ, ਸਹੀ ਗੱਲ, ਤੰਗਲੀ ਲੈ ਕੇ ਨਹੀਂ ਟਰਾਲੀ 'ਚ ਫਿਰਦਾ ਰਹਿੰਦਾ ਸੀਗਾ।
ਚਾਹੇ ਪਰਨਾਲਾ ਉੱਚਾ ਕਰਨਾ, ਨੀਵਾਂ ਕਰਨਾ, ਕੁਦਰਤੀ ਗੱਲ ਹੈ, ਟਰਾਲੀ ਜਾਂਦਾ ਡਰਾਈਵਰ ਤੋਂ ਨੇੜੇ ਹੋ ਗਈ, ਸਾਨੂੰ ਪਤਾ ਸਾਡੇ ਹੱਥ 'ਚ ਹੈ, ਅਸੀਂ ਆਪਣਾ ਪਰਨਾਲਾ ਪਿੱਛੇ ਕਰ ਲੈਣਾ।
ਠੀਕ ਆ। ਹਾਂ, ਹੱਥ 'ਚ ਆ। ਠੀਕ ਹੈ।
ਉੱਥੇ ਬਾਈ ਜੀ ਮਸ਼ੀਨ ਦੀ ਵੀ ਬਹੁਤ ਬਚਤ ਹੈ, ਟਰਾਲੀਆਂ ਦਾ ਨੁਕਸਾਨ ਬਹੁਤ ਹੋ ਜਾਂਦਾ।
ਠੀਕ ਹੈ। ਨਹੀਂ, ਅੱਧਾ ਚਾਰ ਤਾਂ ਫਿਰ ਚਲਾਉਣ ਵੇਲੇ ਉਧਰ ਹੀ ਡੋਲ ਦਿੰਦੇ ਨੇ ਪਹਿਲਾਂ।
ਉਹ ਚੀਜ਼ਾਂ ਆਪਾਂ ਹਾਂ
ਸਕਰੀਨ ਦੇ ਉੱਤੇ ਚੱਲੀਆਂ ਪੰਜਾਬ ਐਗਰੋ ਮਾਣੂਕੇ ਗਿੱਲ ਵਾਲੇ ਵੀਰਾਂ ਦਾ। ਜੇ ਕਿਸੇ ਵੀਰ ਨੇ ਨਾ ਮਸ਼ੀਨ ਲੈਣੀ ਤਾਂ ਆਪਣੇ ਡੀਲਰਸ਼ਿਪ ਜੀ ਹੋਰ ਕਿੱਥੇ ਕਿੱਥੇ ਆ ਜੀ? ਆ ਜਾਓ ਮਾੜਾ ਜਿਹਾ ਤੁਸੀਂ।
ਆਪਣੀ ਡੀਲਰਸ਼ਿਪ ਇੱਕ ਤਾਂ ਆਪਣੇ ਕੋਲੇ ਅਬੋਹਰ ਹੈ ਜੀ, ਔਰ ਇੱਕ ਸਾਡੇ ਕੋਲੇ ਜਲੰਧਰ ਹੈ ਜੀ।
ਠੀਕ ਹੈ ਜੀ। ਜਲੰਧਰ ਆ ਗਈ।
ਹਾਂਜੀ ਹਾਂਜੀ, ਅਬੋਹਰ ਐਡਰੈਸ।
ਠੀਕ ਆ। ਬਾਕੀ ਇੱਥੇ ਮੋਗੇ 'ਚ ਮਾਣੂਕੇ ਗਿੱਲ ਵੀ ਆ ਕੇ ਇੱਥੇ ਵੀ ਪਤਾ ਕਰ ਸਕਦਾ।
ਹਾਂਜੀ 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 ਸਾਡਾ ਹੈੱਡ ਆਫਿਸ ਮੋਗੇ ਹੈ ਜੀ, ਮਾਣੂਕੇ ਗਿੱਲ।
ਨਹੀਂ, ਠੀਕ, ਮਾਣੂਕੇ ਗਿੱਲ ਰੌਂਤਾ ਰੋਡ।
ਹਾਂਜੀ ਹਾਂਜੀ, ਰੌਂਤਾ ਰੋਡ, ਮਾਣੂਕੇ ਗਿੱਲ।
ਠੀਕ ਹੈ।
ਇੱਕ ਗੱਲ ਹੋਰ ਦੱਸਦਾ ਵੀਰੇ, ਮੋਗੇ ਜੇ ਮਾਣੂਕੇ ਗਿੱਲ ਆਉਂਗੇ ਨਾ ਤੁਸੀਂ ਮਿਸ ਗਾਈਡ ਤੋਂ ਬਚਿਓ।
ਹਾਂ, ਠੀਕ ਹੈ। ਠੀਕ ਹੈ ਜੀ।
ਸਾਡੇ ਨਾਂ ਤੇ ਉੱਥੇ ਹੋਰ ਵੀ ਬਥੇਰੇ ਕਹਿ ਦਿੰਦੇ ਆ, ਉਹ ਸਾਡਾ ਭਰਾ ਹੈ ਜੀ, ਉਹ ਕਿਤੇ ਗਿਆ ਹੋਇਆ, ਉੱਧਰ ਗਿਆ।
ਠੀਕ ਹੈ। ਹਾਂ,
ਸਾਡੇ ਕੋਲੇ ਆਉਣਾ ਸਿੱਧਾ ਮਾਣੂਕੇ ਗਿੱਲ ਰੌਂਤਾ ਰੋਡ ਤੇ ਆਓ।
ਠੀਕ ਹੈ, ਰੌਂਤਾ ਰੋਡ ਤੇ।
ਹਾਂ, ਸਾਡੀ ਵਾਰ-ਵਾਰ ਖੇਤਾਂ ਦੇ ਵਿੱਚ ਫੈਕਟਰੀ ਬਣੀ ਹੋਈ ਹੈ ਰੋਡ ਦੇ ਉੱਤੇ।
ਠੀਕ ਹੈ। ਠੀਕ ਹੈ। ਹੋਰ ਵੀ ਸੰਪਰਕ ਕਰ
ਬਾਕੀ ਨੰਬਰ ਤੇ ਸੰਪਰਕ ਕਰਿਓ ਜੀ।
ਬਾਕੀ ਗੱਲ ਸਾਡੇ ਨਾਲ ਨੰਬਰ ਤੇ ਸੰਪਰਕ ਕਰਿਆ ਕਰੋ ਜੀ, ਜਿਹੜਾ ਅਸੀਂ ਨੰਬਰ ਦਿੱਤਾ ਹੋਇਆ।
ਲਿਓ। ਠੀਕ ਆ।
ਕਈ ਵਾਰੀ ਬੰਦਾ ਕਹਿ ਦਿੰਦਾ ਬਾਈ ਉਹ ਸਾਡੇ ਰਿਸ਼ਤੇਦਾਰ ਆ, ਉਹ ਐਂ ਕਰਦੇ ਆ, ਉਹ ਸਾਡੇ ਨਾਲ ਰਲੇ ਹੋਏ ਆ, ਇਹ ਗੱਲ ਸਭ ਗੱਲਾਂ ਬਾਈ ਜੀ ਫੇਕ ਨੇ।
ਹੂੰ, ਸਹੀ ਗੱਲ ਆ। ਹਾਂ,
ਸਾਡਾ ਤਾਂ ਹੈੱਡ ਆਫਿਸ ਇੱਕੋ ਹੀ ਆ।
ਠੀਕ ਆ। ਤੇ ਮਿੱਤਰੋ ਕਰ ਦਿਓ ਵੀ।
ਹਾਂ, ਫਿਰ ਉਸ ਤੋਂ ਬਾਅਦ ਸਾਡੀਆਂ ਬ੍ਰਾਂਚਾਂ ਜਿਵੇਂ ਜਲੰਧਰ ਹੋ ਗਈ, ਅਬੋਹਰ ਮਿਲਣਾ ਤਾਂ ਕਰਤਾਰ ਟਰੈਕਟਰ ਵਾਲਿਆਂ ਨੂੰ ਜਾ ਕੇ ਮਿਲ ਲਓ ਉੱਥੇ।
ਹਾਂਜੀ, ਅਬੋਹਰ ਹੋ ਗਈ। ਠੀਕ ਆ, ਕਰਤਾਰ ਏਜੰਸੀ ਚ ਉੱਥੋਂ ਹੀ ਮਿਲ ਜੂ ਮਸ਼ੀਨ।
ਹਾਂ, ਕਰਤਾਰ ਏਜੰਸੀ 'ਚ ਮਿਲ ਲਓ। ਮਾਣੂਕੇ ਗਿੱਲ ਮਿਲਣਾ ਤਾਂ ਜਸਪਾਲ ਨੂੰ ਆ ਕੇ ਬਾਈ ਨੂੰ ਮਿਲੋ।
ਠੀਕ ਆ, ਓਕੇ।
ਇਸ ਤਰ੍ਹਾਂ ਕਰਕੇ ਬਾਈ ਜੀ ਸਾਡਾ ਜਿਹੜਾ ਉਹ ਕੰਮ ਕਰ ਆ।
ਤੇ ਮਿੱਤਰੋ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਦਾ, ਕਿਸੇ ਨੇ ਵੀ ਜਾਣਕਾਰੀ ਲੈਣੀ ਹੈ, ਮਸ਼ੀਨ ਲੈਣੀ ਆ ਤਾਂ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਪੰਜਾਬ ਐਗਰੋ ਵਰਕਸ ਮਾਣੂਕੇ ਗਿੱਲ। ਤੇ ਕਰ ਦਿਓ ਵੀਡੀਓ ਸ਼ੇਅਰ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।